ਆਪਣੇ ਪਿਤਾ ਜੀ ਦੇ ਨਿਮਿਤ ਸਾਰੀ ਕਿਰਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਰਾਈ ਹੈ, ਜੋ ਗੁਰੂ ਘਰ ਦੇ ਬਜ਼ੁਰਗਾਂ ਨੇ, ਗੁਰਸਿੱਖਾਂ ਨੇ ਦੱਸੀ ਹੈ।
ਜਹ ਕਹਿ ਸੁਨ ਸੁਨ ਆਏਗੇ ਸਿੱਖ ਮਸੰਦ ਸਮੁਦਾਏ।
ਜਿੱਥੇ ਜਿੱਥੇ ਵੀ ਸੰਗਤਾਂ ਨੂੰ ਪਤਾ ਲੱਗਾ ਹੈ, ਦੇਸਾਂ ਚੋਂ ਪ੍ਰਦੇਸਾਂ ਚੋਂ ਮਸੰਦਾਂ ਨੂੰ ਲੈ ਕੇ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੀਆਂ ਹਨ।
ਬੇਦੀ ਕੁਲ ਤ੍ਰੇਹਣ ਮਿਲੇ ਭੱਲੇ ਸੁਨ ਸਭ ਆਏ।
ਇਹ ਦੁੱਖ ਦੀ ਖਬਰ ਸੁਣ ਕੇ ਬੇਦੀ ਸਾਹਿਬਜ਼ਾਦੇ ਜੋ ਡੇਰਾ ਬਾਬਾ ਨਾਨਕ ਆਦਿਕ ਸਥਾਨਾਂ ਤੇ ਰਹਿੰਦੇ ਸਨ, ਉੱਥੋਂ ਚੱਲ ਕੇ ਅਨੰਦਪੁਰ ਸਾਹਿਬ ਪਹੁੰਚੇ ਹਨ। ਤ੍ਰੇਹਣ ਸਾਹਿਬਜ਼ਾਦੇ ਖਡੂਰ ਸਾਹਿਬ ਆਦਿਕ ਸਥਾਨਾਂ ਤੋਂ ਚੱਲ ਕੇ ਅਨੰਦਪੁਰ ਸਾਹਿਬ ਪਹੁੰਚੇ ਹਨ। ਭੱਲੇ ਸਾਹਿਬਜ਼ਾਦੇ ਗੋਇੰਦਵਾਲ ਤੋਂ ਚੱਲ ਕੇ ਆਏ ਹਨ। ਸੋਢੀ ਸਾਹਿਬਜ਼ਾਦੇ ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਹੀ ਆਏ ਹਨ।
ਬੈਠ ਬੈਠ ਗੁਰ ਕੇ ਨਿਕਟ ਰਹੇ ਸਿਵਰ ਨਿਜ ਪਾਏ।
ਗੁਰੂ ਮਹਾਰਾਜ ਕੋਲ ਆ ਕੇ ਬੈਠਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਰਚੌਣੀ ਕਰਦੇ ਨੇ ਔਰ ਫਿਰ ਆਪਣੇ ਡੇਰਿਆਂ ਵਿੱਚ ਆਰਾਮ ਕਰਦੇ ਨੇ।
ਪਾਦੜੀ ਛੰਦ ਸ਼੍ਰੀ ਨਾਨਕੀ ਮਾਤ ਬਿਰਲਾਪ ਕੀਨ।
ਮਾਤਾ ਸ੍ਰੀ ਨਾਨਕੀ ਮਾਤ ਬਿਰਲਾਪ ਕੀਨ, ਮਾਤਾ ਨਾਨਕੀ ਜੀ ਬਿਰਲਾਪ ਕਰਦੇ ਹਨ।
ਆਸੂਨ ਡਾਰ ਚਿਤ ਹੋਤ ਖੀਨ।
ਅੱਖਾਂ ਚੋਂ ਹੰਝੂ ਸਿੱਟ ਕੇ ਮਨ ਬੜਾ ਉਪਰਾਮ ਹੋ ਜਾਂਦਾ ਮਾਤਾ ਜੀ ਦਾ।
ਤਿਮ ਗੁਜਰੀ ਅਤ ਸੋ ਕਹਿ ਉਪਾਏ।
ਮਾਤਾ ਗੁਜਰੀ ਜੀ ਵੀ ਬੜੇ ਸ਼ੋਕ ਵਿੱਚ, ਦੁੱਖ ਵਿੱਚ ਰਹਿੰਦੇ ਹਨ।
ਨਿਤ ਬਹਿਓ ਦ੍ਰਿਗੰਤੇ ਨੀਰ ਜਾਏ।
ਰੋਜ਼ ਅੱਖਾਂ ਵਿੱਚੋਂ ਹੰਝੂ ਵਗਦੇ ਰਹਿੰਦੇ ਹਨ।
ਸਤਿਗੁਰ ਵਿਚਾਰ ਭੇਜੇ ਮਸੰਦ।
ਸਤਿਗੁਰੂ ਜੀ ਨੇ ਮਸੰਦ ਭੇਜੇ ਹਨ
ਦੇਹੋ ਮਾਤ ਜਾਏ ਧੀਰਜ ਬਿਲੰਦ।
ਕਿ ਮਾਤਾ ਜੀ ਨੂੰ ਜਾ ਕੇ ਹੌਸਲਾ ਦਿਓ, ਧੀਰਜ ਦਿਓ।
ਗੁਰ ਸਦਨ ਸੋਕ ਹੋ ਅੰਤ ਨਾਹੀ।
ਗੁਰੂ ਘਰ 'ਚ ਸ਼ੋਕ ਨਹੀਂ ਹੁੰਦਾ, ਗੁਰੂ ਘਰ ਤਾਂ ਸਦਾ ਹੀ ਆਨੰਦ ਖੇੜੇ ਵਿੱਚ ਰਹਿੰਦਾ ਹੈ।
ਇਕ ਰਸ ਆਨੰਦ ਮਹਿ ਸਿਥਤ ਪਾਹੇ।
ਕਿ ਇੱਕ ਰਸ ਆਨੰਦ ਵਿੱਚ ਬਿਰਤੀ ਟਿਕੀ ਰਵੇ, ਇਹੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੈ।
ਸੁਨ ਗਏ ਮਹਿਲ ਦੇਖੀ ਸੋ ਜਾਏ।
ਮਸੰਦ ਜਿਹੜੇ ਸਿਆਣੇ ਸਨ, ਮਾਤਾ ਜੀ ਦੇ ਚਰਨਾਂ 'ਚ ਹਾਜ਼ਰ ਹੋਏ ਨੇ ਗੁਰੂ ਕੇ ਮਹਿਲਾਂ ਵਿੱਚ ਜਾ ਕੇ।
ਕਰ ਨਮਸਕਾਰ ਬੈਠੇ ਸੋ ਥਾਏ।
ਮਾਤਾ ਗੁਜਰੀ ਜੀ ਨੂੰ ਮੱਥਾ ਟੇਕ ਕੇ, ਮਾਤਾ ਨਾਨਕੀ ਨੂੰ ਮੱਥਾ ਟੇਕ ਕੇ ਚਰਨਾਂ 'ਚ ਬੈਠ ਗਏ ਹਨ।
ਕਰ ਜੋਰ ਕਹਿਓ ਮਾਤਾ ਸੁਣਿਓ।
ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਮਾਤਾ ਜੀ ਬੇਨਤੀ ਸੁਣੋ,
ਤੁਮ ਉਚਿਤ ਨਾਹੀ ਏਤਕ ਸਨੇਹੋ।
ਤੁਹਾਨੂੰ ਇੰਨੇ ਮੋਹ 'ਚ ਫਸਣ ਦੀ ਲੋੜ ਨਹੀਂ ਹੈ, ਤੁਹਾਨੂੰ ਯੋਗ ਨਹੀਂ ਹੈ ਕਿ ਤੁਸੀਂ ਹੁਣ ਗੁਰੂ ਸਾਹਿਬ ਜੀ ਨੂੰ ਇਤਨਾ ਯਾਦ ਕਰਕੇ ਦੁਖੀ ਹੋਵੋ।
ਗੁਰ ਤਜਿਓ ਦੇਹ ਹੋਇ ਕਹਿ ਸੁਛੰਦ।
ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੀ ਮਰਜ਼ੀ ਨਾਲ ਸੁਛੰਦ ਹੀ ਸਰੀਰ ਛੱਡਿਆ ਹੈ। ਉਹਨਾਂ ਨੇ ਆਪ ਹੀ ਸ਼ਹਾਦਤ ਦਾ ਜਾਮਾ ਧਾਰਨ ਕੀਤਾ ਹੈ, ਸ਼ਹਾਦਤ ਦਾ ਜਾਮ ਪੀਤਾ ਹੈ
ਜਗ ਧਰਮ ਰਖਿਓ ਹਿੰਦੁਨ ਬਿਲੰਦ।
ਔਰ ਹਿੰਦੂ ਧਰਮ ਦੀ ਰੱਖਿਆ ਕਰ ਲਈ ਹੈ ਸੰਸਾਰ ਦੇ ਵਿੱਚ। ਲੱਖਾਂ ਕਰੋੜਾਂ ਸਾਲ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਮਰਨਗੇ ਨਹੀਂ, ਸਦਾ ਹੀ ਅਮਰ ਰਹਿਣਗੇ।
ਤੁਰਕੇਸ਼ ਸ਼ੀਸ਼ ਦੋਸੈ ਚੜਾਏ।
ਬਾਦਸ਼ਾਹ ਔਰੰਗਜ਼ੇਬ ਦੇ ਸਿਰ ਦੋਸ਼ ਮੜ੍ਹ ਕੇ ਆਪਣੇ ਸਰੀਰ ਦਾ ਠੀਕਰਾ ਉਹਦੇ ਸਿਰ ਭੰਨ ਕੇ ਬਾਦਸ਼ਾਹ ਔਰੰਗਜ਼ੇਬ ਨੂੰ ਝੂਠਿਆਂ ਕਰ ਦਿੱਤਾ ਹੈ,
ਤਨ ਅੰਤ ਸਮਾ ਪਹੁੰਚਿਓ ਸੋ ਆਏ।
ਕਿਉਂਕਿ ਅੰਤ ਸਮਾਂ ਸਰੀਰ ਦਾ ਆ ਪਹੁੰਚਿਆ ਸੀ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੇ ਸਰੀਰ ਦਾ ਠੀਕਰਾ ਔਰੰਗੇ ਦੇ ਸਿਰ ਭੰਨਿਆ ਹੈ।
ਅਬ ਤਿਨ ਸਥਾਨ ਸੁਤ ਕੋ ਬਿਲੋਕ।
ਹੁਣ ਤੁਸੀਂ ਉਹਨਾਂ ਦੀ ਥਾਂ ਤੇ ਆਪਣੇ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲ ਵੇਖੋ
ਮਨ ਬ੍ਰਿਤੀ ਸੋਕ ਤੇ ਰਾਖ ਰੋਕ।
ਔਰ ਆਪਣੇ ਮਨ ਦੀ ਬਿਰਤੀ ਨੂੰ ਸ਼ੋਕ ਵੱਲੋਂ ਰੋਕੋ, ਸ਼ੋਕ ਨਾ ਆਉਣ ਦਿਓ ਮਨ ਦੇ ਵਿੱਚ।
ਥਿਤ ਹੁਤੋ ਨਿਕਟ ਭਰਾਤਾ ਕਿਰਪਾਲ।
ਕੋਲ ਮਾਤਾ ਗੁਜਰੀ ਦਾ ਭਰਾ ਮਾਮਾ ਕਿਰਪਾਲ ਚੰਦ ਖੜਾ ਸੀ।
ਸੁਨ ਇਹ ਪ੍ਰਸੰਗ ਕਹਿ ਤਤਕਾਲ।
ਉਹ ਸੁਣ ਕੇ ਬੋਲਿਆ,
ਹੇ ਭਗਨ ਲਿਹੋ ਚਿਤ ਮਹਿ ਵਿਚਾਰ।
ਹੇ ਭੈਣ ਜੀ, ਤੁਸੀਂ ਸਿਆਣੇ ਹੋ, ਗੁਰੂ ਮਹਾਰਾਜ ਦੇ ਨਿਕਟਵਰਤੀ ਹੋ, ਇਸ ਕਰਕੇ ਆਪਣੇ ਮਨ ਵਿੱਚ ਵਿਚਾਰ ਕਰ ਲਵੋ।
ਨਹਿ ਮਿਟਹਿ ਕਬਹੂੰ ਜੋ ਹੋਣਹਾਰ।
ਜੋ ਵੀ ਭੈਣ ਜੀ ਹੋਣਾ ਸੀ ਉਹ ਤਾਂ ਹੋ ਗਿਆ ਹੈ, ਹੋਣੀ ਮਿਟਦੀ ਨਹੀਂ। ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਵਾਹਿਗੁਰੂ ਦਾ, ਪਰਮੇਸ਼ਰ ਦਾ ਭਾਣਾ ਕਿਸੇ ਤੋਂ ਵੀ ਮੇਟਿਆ ਨਹੀਂ ਜਾ ਸਕਦਾ।
ਸਤਿਗੁਰ ਸ਼ਲੋਕ ਲਿਖ ਕੈ ਪਠਾਏ।
ਗੁਰੂ ਸਾਹਿਬ ਜੀ ਨੇ ਸ਼ਲੋਕ ਲਿਖ ਕੇ ਤੁਹਾਡੇ ਲਈ ਭੇਜੇ ਸਨ ਵੀ ਇਹ ਸੰਸਾਰ ਦੇ ਵਿੱਚ ਜੋ ਵੀ ਆਇਆ ਹੈ ਉਹ ਚਲਾ ਜਾਂਦਾ ਹੈ।
ਤੇ ਅਰਥ ਹਿਰਦੇ ਕਿਉ ਨਹਿ ਬਸਾਏ।
ਤੁਸੀਂ ਉਹਨਾਂ ਪਾਵਨ ਸ਼ਲੋਕਾਂ ਦੇ ਅਰਥਾਂ ਨੂੰ ਆਪਣੇ ਮਨ ਵਿੱਚ ਵਿਚਾਰੋ। ਕੀ ਕਹਿੰਦੀ ਹੈ ਗੁਰੂ ਦੀ ਬਾਣੀ? ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ। ਐਸੇ ਬੈਰਾਗਮਈ ਸ਼ਲੋਕ ਸਤਿਗੁਰੂ ਜੀ ਨੇ ਤੁਹਾਡੇ ਲਈ ਲਿਖ ਕੇ ਭੇਜੇ ਹਨ।
ਤਿਨ ਪੁੱਤਰ ਗੁਰੂ ਬਨ ਹੈ ਬਿਲੰਦ।
ਉਹਨਾਂ ਦੇ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਡੇ ਮਹਾਨ ਗੁਰੂ ਬਣਨਗੇ।
ਤਿਨ ਕੋ ਪ੍ਰਤਾਪ ਦੀਖਤ ਸੁਛੰਦ।
ਉਹਨਾਂ ਦਾ ਪ੍ਰਤਾਪ ਸਾਰੀ ਦੁਨੀਆ ਦੇਖ ਰਹੀ ਹੈ ਔਰ ਦੇਖੇਗੀ।
ਤਿਹ ਪਿਖੋ ਆਪ ਕੀਜਹਿ ਆਨੰਦ।
ਤੁਸੀਂ ਆਪ ਉਸ ਪੁੱਤਰ ਦਾ ਪ੍ਰਤਾਪ ਵੇਖੋ, ਰਾਜ ਭਾਗ ਵੇਖੋ ਤੇ ਆਨੰਦ ਦੇ ਨਾਲ ਆਪਣਾ ਜੀਵਨ ਗੁਜ਼ਾਰੋ।
ਪ੍ਰਿਯ ਸਭਨ ਚਕੋਰਨ ਮਨਹੁ ਚੰਦ।
ਤੁਹਾਡਾ ਪੁੱਤਰ ਗੁਰੂ ਗੋਬਿੰਦ ਸਿੰਘ ਇੱਦਾਂ ਸਭ ਨੂੰ ਪਿਆਰਾ ਹੈ ਜਿਵੇਂ ਚਕੋਰਾਂ ਨੂੰ ਚੰਦਰਮਾ ਪਿਆਰਾ ਹੁੰਦਾ ਹੈ।
ਕਹਿ ਬਾਰ ਬਾਰ ਤੁਮ ਪਹਿ ਪਠਾਏ।
ਔਰ ਬਾਰ-ਬਾਰ ਮਾਤਾ ਜੀ ਸਾਨੂੰ ਤੁਹਾਡੇ ਕੋਲ ਭੇਜਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਭੇਜਦੇ ਹਨ ਬਈ ਮਾਤਾ ਜੀ ਨੂੰ ਹੌਸਲਾ ਦਿਓ, ਧੀਰਜ ਦਿਓ।
ਹਿਤ ਧਰੋ ਦਿਲਾਸਾ ਦੇਹੋ ਜਾਏ।
ਮਾਤਾ ਜੀ ਇਹ ਤੁਹਾਡੇ ਵਾਸਤੇ ਗੁਰੂ ਸਾਹਿਬ ਸੁਨੇਹਾ ਭੇਜਦੇ ਹਨ ਵੀ ਮਾਤਾ ਜੀ ਹੌਸਲਾ ਰੱਖਣ, ਧੀਰਜ ਰੱਖਣ, ਸਾਨੂੰ ਇਸ ਕਰਕੇ ਭੇਜਿਆ ਹੈ।
ਸੁਨ ਦੁਹਨੁ ਮਾਤ ਚਿਤ ਸੁਭ ਵਿਚਾਰ।
ਮਾਤਾ ਗੁਜਰੀ ਤੇ ਮਾਤਾ ਨਾਨਕੀ ਦੋਵਾਂ ਸੱਸਾਂ ਨੂੰਹਾਂ ਨੇ ਸੁਣ ਕੇ ਵਿਚਾਰ ਕੀਤੀ।
ਤਜ ਸੋਕ ਦੀਨ ਸੁਤ ਪ੍ਰੇਮ ਧਾਰ।
ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਦੇ ਪਿਆਰ ਵਿੱਚ ਭਿੱਜ ਕੇ ਸ਼ੋਕ ਤਿਆਗ ਦਿੱਤਾ ਮਾਤਾ ਨਾਨਕੀ ਨੇ, ਤੇ ਮਾਤਾ ਗੁਜਰੀ ਜੀ ਨੇ ਵੀ ਭਾਣਾ ਮੰਨ ਕੇ ਆਪਣੇ ਲਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮੁਖ ਵੱਲ ਵੇਖਣਾ ਸ਼ੁਰੂ ਕੀਤਾ ਹੈ।
ਜਿਮ ਪਾਗ ਬਾਂਧ ਬੇਰੀਤ ਹੋਏ।
ਜੋ ਦਸਤਾਰਬੰਦੀ ਦੀ ਰੀਤ ਹੁੰਦੀ ਹੈ, ਪਿਤਾ ਦੀ ਥਾਂ ਤੇ ਪੁੱਤਰ ਨੂੰ ਪੱਗ ਬੰਨ੍ਹੀ ਜਾਂਦੀ ਹੈ।
ਚਹੀਅੰਤ ਵਸਤ ਅਨਵਾਏ ਸੋਏ।
ਦਸਤਾਰਬੰਦੀ ਦਾ ਸਾਰਾ ਸਮਾਨ ਜੋ ਵੀ ਚਾਹੀਦਾ ਹੈ ਉਹ ਮੰਗਵਾ ਲਵੋ।
ਇਹ ਠਾਈ ਲਬੈ ਤਬ ਮੋਲ ਲਿਹੋ।
ਜੇ ਇੱਥੋਂ ਦਸਤਾਰ ਦਾ ਹੋਰ ਸਮਾਨ ਲੱਭਦਾ ਹੈ ਤਾਂ ਇੱਥੋਂ ਮੁੱਲ ਲੈ ਲਵੋ,
ਨਤ ਅਪਰ ਨਗਰ ਤਨ ਭੇਜ ਦੇਹੋ।
ਨਹੀਂ ਤੇ ਹੋਰ ਕਿਸੇ ਨਗਰ ਤੋਂ ਮਾਇਆ ਦੇ ਕੇ ਇਹ ਚੀਜ਼ਾਂ ਮੰਗਵਾ ਲਵੋ।
ਸੁਨ ਸੁਨ ਮਸੰਦ ਪਠ ਦਰਬ ਦੀਨ।
ਕਹਿੰਦੇ ਮਸੰਦਾਂ ਨੇ ਮਾਤਾ ਜੀ ਦਾ ਹੁਕਮ ਸੁਣ ਕੇ ਥਾਂ ਥਾਂ ਤੇ ਮਾਇਆ ਦੇ ਕੇ ਬੰਦੇ ਭੇਜ ਦਿੱਤੇ ਹਨ।
ਗਨ ਪਾਗ ਬਸਤਰ ਅਨਵਾਏ ਲੀਨ।
ਬਹੁਤ ਸਾਰੀਆਂ ਦਸਤਾਰਾਂ, ਬਹੁਤ ਸਾਰੇ ਕੱਪੜੇ, ਜੋ ਜੋ ਸਮਾਨ ਚਾਹੀਦਾ ਸੀ ਔਰ ਜਿੱਥੋਂ ਜਿੱਥੋਂ ਸਮਾਨ ਮਿਲਦਾ ਸੀ ਉੱਥੋਂ ਉੱਥੋਂ ਮੰਗਵਾ ਲਿਆ ਹੈ।
ਬਹੁ ਮੋਲ ਪਸ਼ਮ ਅੰਬਰ ਮੰਗਾਏ।
ਪਸ਼ਮੀਨੇ ਦੇ ਵਧੀਆ ਮਹਿੰਗੇ ਕੱਪੜੇ ਮੰਗਵਾਏ ਹਨ
ਉਨ ਚੀਰ ਰੇਸ਼ਮੀ ਲੇ ਧਰਾਏ।
ਔਰ ਰੇਸ਼ਮ ਦੇ ਕੱਪੜੇ ਮਹਿੰਗੇ ਤੋਂ ਮਹਿੰਗੇ ਮੰਗਵਾਏ ਹਨ
ਗਨ ਗ੍ਰਾਮ ਦਰਬ ਦੇ ਘ੍ਰਿਤ ਵਿਸਾਲ।
ਔਰ ਬਹੁਤ ਸਾਰਾ ਪੈਸਾ ਦੇ ਕੇ ਪਿੰਡਾਂ ਵਿੱਚੋਂ ਘਿਓ ਇਕੱਠਾ ਕੀਤਾ ਹੈ।
ਸਰਕਰਾ ਸੇਤ ਕਰ ਸੰਚ ਜਾਲ।
ਸ਼ੱਕਰ, ਚਿੱਟੇ ਰੰਗ ਦੀ ਖੰਡ ਆਦਿ ਇਕੱਠੇ ਕੀਤੇ ਹਨ।
ਇਤਿਆਦ ਵਸਤ ਸਭ ਤਿਆਰ ਕੀਨ।
ਇਸ ਪ੍ਰਕਾਰ ਦੀਆਂ ਬਹੁਤ ਸਾਰੀਆਂ ਚੀਜ਼ਾਂ ਗੁਰੂ ਕੇ ਜੱਗ ਵਾਸਤੇ, ਲੰਗਰ ਵਾਸਤੇ, ਜੋ ਭੋਗ ਵਾਲੇ ਦਿਨ ਸੰਗਤਾਂ ਨੇ ਆਉਣਾ ਹੈ ਔਰ ਮਹਾਯੱਗ ਹੋਣਾ ਹੈ, ਲੰਗਰ ਚੱਲਣਾ ਹੈ, ਉਹ ਸਾਰਾ ਸਮਾਨ ਗੱਡਿਆਂ ਤੇ ਰੇਹੜਿਆਂ ਤੇ ਰੱਖ ਕੇ ਮੰਗਵਾ ਲਿਆ ਹੈ।
ਜਿਤਨੀ ਸੋ ਚਾਹੇ ਸੋ ਅਧਿਕ ਲੀਨ।
ਜਿੰਨੀ ਵਸਤੂ ਚਾਹੀਦੀ ਸੀ ਉਸ ਤੋਂ ਜ਼ਿਆਦਾ ਲਈ ਹੈ।
ਕਹੀਅੰਤ ਬਾਤ ਸੁਨੀਅੰਤ ਦੇਸ਼।
ਕਹਿੰਦੇ ਗੁਰੂ ਸਾਹਿਬ ਜੀ ਦਾ ਇਹ ਸਾਰਾ ਬਚਨ ਦੇਸ਼ ਪ੍ਰਦੇਸ਼ ਵਿੱਚ ਸੁਣਾਈ ਦੇ ਰਿਹਾ ਹੈ। ਸਾਰੀ ਦੁਨੀਆ 'ਚ ਹੌਲੇ ਹੌਲੇ ਖਬਰ ਫੈਲਦੀ ਜਾ ਰਹੀ ਹੈ
ਚਹੀਅੰਤ ਚਿਤ ਆਵਤ ਅਸੇਸ।
ਔਰ ਸਾਰੀ ਦੁਨੀਆ ਅਨੰਦਪੁਰ ਸਾਹਿਬ ਆਉਣਾ ਚਾਹੁੰਦੀ ਹੈ। ਇਹ ਦੁੱਖ ਦੀ ਘੜੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਛੋੜਾ ਸਾਰਿਆਂ ਦੇ ਲਈ ਅਸਹਿ ਹੈ ਔਰ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਗੁਰੂ ਦਸਵੇਂ ਪਾਤਸ਼ਾਹ ਨੂੰ ਮਿਲਣ ਲਈ ਆ ਰਹੇ ਹਨ।
ਸੇਵਕ ਮਸੰਦ ਹਵੈ ਹੈ ਸੋ ਤਿਆਰ।
ਸੇਵਕ ਸਿੱਖ ਮਸੰਦ ਤਿਆਰ ਬਰ ਤਿਆਰ ਹੋ ਕੇ
ਬਹੁ ਮੋਲ ਲੇਤ ਦਸਤਾਰ ਚਾਰ।
ਬਹੁਤ ਕੀਮਤੀ ਦਸਤਾਰਾਂ ਮਹਿੰਗੀਆਂ ਤੋਂ ਮਹਿੰਗੀਆਂ ਲੈ ਕੇ ਆਏ ਹਨ।
ਸੰਗਤ ਬਟੋਰ ਮਹਿਮਾ ਸੁਨਾਹੇ।
ਗੁਰੂ ਕੀ ਸੰਗਤ ਨੂੰ ਇਕੱਠਿਆਂ ਕਰਕੇ ਸੰਗਤ ਨੂੰ ਮਹਿਮਾ ਦੱਸੀ ਹੈ ਵੀ ਗੁਰੂ ਘਰ ਜਾਣ ਦਾ ਕੀ ਮਹਾਤਮ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭੋਗ ਤੇ ਜਾਣ ਦਾ ਕੀ ਮਹਾਤਮ ਹੈ। ਐਸਾ ਮਹਾਤਮ ਦੱਸ ਕੇ ਮਸੰਦਾਂ ਪ੍ਰਚਾਰਕਾਂ ਨੇ ਸੰਗਤ ਨੂੰ ਤਿਆਰ ਕੀਤਾ ਅਨੰਦਪੁਰ ਸਾਹਿਬ ਜਾਣ ਵਾਸਤੇ।
ਗੁਰ ਬੈ ਨਵੀਨ ਅਬ ਖੇਕ ਤਾਹੇ।
ਵੀ ਸਾਰੀ ਸੰਗਤ ਚੱਲੋ, ਗੁਰੂ ਸਾਹਿਬ ਜੀ ਦੀ ਉਮਰ ਛੋਟੀ ਹੈ, ਨੌ ਸਾਲ ਦੇ ਹਨ, ਉਹਨਾਂ ਦਾ ਰਾਜ ਗੱਦੀ ਤੇ ਵਿਵੇਕ ਹੋਣਾ ਹੈ, ਗੁਰਤਾ ਗੱਦੀ ਉੱਤੇ ਉਹਨਾਂ ਨੇ ਸੁਭਾਏਮਾਨ ਹੋਣਾ ਹੈ।
ਬਹੁ ਮੀਲ ਹੋਏ ਹੈ ਪੁਰ ਆਨੰਦ।
ਅਨੰਦਪੁਰ ਸਾਹਿਬ ਬਹੁਤ ਵੱਡਾ ਇਕੱਠ ਹੋਣਾ, ਹਜ਼ਾਰਾਂ ਸੰਗਤਾਂ ਇਕੱਠੀਆਂ ਹੋਣੀਆਂ ਨੇ।
ਮਿਲ ਚਲੋ ਸਿਗਰ ਉਤਸਵ ਬਿਲੰਦ।
ਸਾਰੇ ਇਕੱਠੇ ਹੋ ਕੇ ਚੱਲੋ, ਬੜਾ ਭਾਰੀ ਉਤਸਵ, ਬੜੇ ਭਾਰੀ ਸਮਾਗਮ ਹੋਣੇ ਹਨ।
ਚਹੁ ਦਿਸਨ ਸਿੱਖ ਸੁਨ ਸੁਨ ਤੁਰੰਤ।
ਚਾਰੇ ਦਿਸ਼ਾਂ ਦੇ ਉੱਤਰ, ਦੱਖਣ, ਪੂਰਬ, ਪੱਛਮ ਦੇ ਸਿੱਖ ਇਕੱਠੇ ਹੋ ਕੇ ਚੱਲ ਪਏ ਅਨੰਦਪੁਰ ਸਾਹਿਬ ਵੱਲ।
ਨਹਿ ਕਰਤ ਬਿਲਮ ਆਵਨ ਕਰੰਤ।
ਕਹਿੰਦੇ ਆਉਣ ਵਿੱਚ ਦੇਰੀ ਨਹੀਂ ਕਰਦੇ, ਛੇਤੀ ਤੋਂ ਛੇਤੀ ਗੁਰੂ ਕੀ ਨਗਰੀ ਅਨੰਦਪੁਰ ਸਾਹਿਬ ਪਹੁੰਚ ਚੱਲੀਏ।
ਮਗ ਮੈਂ ਬਹੀਰ ਸੰਗਤ ਬਿਸਾਲ।
ਰਸਤੇ ਦੇ ਵਿੱਚ ਬੜੀ ਭਾਰੀ ਬਹੀਰ ਹੈ, ਸੰਗਤ ਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਪਿਆਰ ਕਰਨ ਵਾਲੀ ਚੱਲ ਪਈ ਹੈ।
ਮਿਲ ਬਰਿੰਦ ਬਰਿੰਦ ਪਹੁੰਚੈ ਉਤਾਲ।
ਬਹੁਤ ਸੰਗਤਾਂ ਇਕੱਠੀਆਂ ਹੋ ਹੋ ਕੇ ਕਿਸੇ ਪਿੰਡ ਤੋਂ ਸੌ, ਕਿਸੇ ਤੋਂ ਪੰਜਾਹ, ਕਿਸੇ ਤੋਂ ਦਸ, ਕਿਸੇ ਤੋਂ ਵੀਹ ਸਿੱਖ ਚੱਲ ਪਏ ਹਨ।
ਬਹੁ ਭੀਰ ਅਨੰਦਪੁਰ ਮਿਲਤ ਜਾਤ।
ਅਨੰਦਪੁਰ ਸਾਹਿਬ ਮਹਾਰਾਜ ਦੇ ਜਗ ਸਮਾਗਮ ਤੋਂ ਪਹਿਲਾਂ ਪਹਿਲਾਂ ਸੰਗਤਾਂ ਦੀ ਭੀੜ ਇਕੱਠੀ ਹੋਈ ਜਾਂਦੀ ਹੈ
ਸਿੱਖ ਮਿਲੈ ਪਰਸਪਰ ਕਰਹਿ ਬਾਤ।
ਔਰ ਸਿੱਖ ਆਪਸ 'ਚ ਮਿਲ ਕੇ ਗੱਲਾਂ ਬਾਤਾਂ ਕਰਦੇ ਹਨ।
ਸਤਿਗੁਰੂ ਗੁਣਨ ਸੁਨ ਸੁਨ ਆਨੰਦ।
ਗੁਰੂ ਸਾਹਿਬ ਜੀ ਦੇ ਗੁਣਾਂ ਨੂੰ ਸੁਣ ਸੁਣ ਕੇ ਆਨੰਦ ਮਾਣਦੇ ਨੇ, ਖੁਸ਼ ਹੁੰਦੇ ਨੇ।
ਤਨ ਭੈ ਨਵੀਨ ਮੁਖ ਮਨਹੁ ਚੰਦ।
ਮਹਾਰਾਜ ਦਸਮ ਪਾਤਸ਼ਾਹ ਜੀ ਦਾ ਸਰੀਰ ਛੋਟਾ, ਨੌ ਸਾਲ ਦੇ ਹਨ, ਪਰ ਚੰਦਰਮਾ ਵਰਗਾ ਸੁੰਦਰ ਮੁਖੜਾ ਹੈ।
ਸਭ ਕਰਤ ਨਮੋ ਦਰ ਸੰਤ ਰੂਪ।
ਸਭ ਸੰਗਤਾਂ ਨਮਸਕਾਰ ਕਰਦੀਆਂ, ਮਹਾਰਾਜ ਦੇ ਸੁੰਦਰ ਸਰੂਪ ਦੇ ਦਰਸ਼ਨ ਕਰਦੀਆਂ ਨੇ।
ਮਤ ਚਤੁਰ ਚਪਲ ਸੁੰਦਰ ਅਨੂਪ।
ਮਹਾਰਾਜ ਦੀ ਮਤੀ ਬੜੀ ਚੰਚਲ, ਚਪਲ, ਸਿਆਣੇ ਹਨ, ਹਰ ਗੱਲ ਨੂੰ ਬੜੀ ਬਰੀਕੀ ਨਾਲ ਸਮਝਦੇ ਹਨ ਔਰ ਸੁੰਦਰ ਸਰੂਪ ਹੈ ਮਹਾਰਾਜ ਦਸਮ ਪਾਤਸ਼ਾਹ ਜੀ ਦਾ।
ਉਰ ਧੰਨ ਧੰਨ ਮੁਖ ਭਨਤ ਬੈਨ।
ਸਭ ਦੇ ਮੂੰਹ ਤੋਂ ਧੰਨ ਗੁਰੂ ਧੰਨ ਗੁਰੂ ਦਾ ਜਾਪ ਹੁੰਦਾ ਹੈ।
ਚੰਚਲ ਸਲਾਜ ਬਿਸਤਿਰਤ ਨੈਣ।
ਮਹਾਰਾਜ ਦੇ ਨੇਤਰਾਂ ਵਿੱਚ ਚੰਚਲਤਾ ਵੀ ਹੈ ਔਰ ਲਾਜ ਵੀ ਹੈ।
ਸ਼ਰਨ ਆਏ ਦੀ ਲਾਜ ਰੱਖਦੇ ਨੇ। ਔਰ ਚੰਚਲਤਾ ਇਸ ਕਰਕੇ ਹੈ ਵੀ ਹਰ ਇੱਕ ਗੱਲ ਨੂੰ ਬੜੀ ਬਰੀਕੀ ਨਾਲ, ਗਹਿਰਾਈ ਨਾਲ ਦੇਖਦੇ ਨੇ, ਹਰ ਗੱਲ ਗੱਲ ਦੇ ਉੱਤੇ ਬੜੀ ਫੁਰਤੀ ਨਾਲ ਸੋਚ ਲੈਂਦੇ ਨੇ, ਡਿਸੀਜਨ ਲੈ ਲੈਂਦੇ ਨੇ।
ਤਬ ਸਭ ਮਸੰਦ ਸੋ ਕਹਿਤ ਮਾਤ।
ਤਾਂ ਮਾਤਾ ਸ੍ਰੀ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਮਸੰਦਾਂ ਨੂੰ ਕਹਿਣ ਲੱਗੇ
ਕੀਜਹਿ ਸੋ ਜਗ ਲਹਿ ਬਹੁਤ ਭਾਂਤ।
ਕਿ ਗੁਰੂ ਮਹਾਰਾਜ ਦੇ ਨਿਮਿਤ ਬਹੁਤ ਵੱਡਾ ਯੱਗ ਕਰਨਾ ਹੈ, ਅਨੇਕਾਂ ਪ੍ਰਕਾਰ ਦੇ ਲੰਗਰ ਪਦਾਰਥ ਬਣਨੇ ਚਾਹੀਦੇ ਹਨ।
ਗਨ ਸਾਧ ਸੰਤ ਜਿਤ ਕਿਤ ਹਕਾਰ।
ਜਿੱਥੇ ਵੀ ਸਾਧੂ ਸੰਤ ਮਹਾਤਮਾ ਰਹਿੰਦੇ ਨੇ, ਸਭ ਧਰਮਾਂ ਦੇ, ਸਭ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੂੰ ਬੁਲਾਓ।
ਸਨਮਾਨ ਸਹਿਤ ਦੀਜੈ ਆਹਾਰ।
ਸਾਰਿਆਂ ਸਾਧੂਆਂ ਮਹਾਤਮਾ ਨੂੰ ਬੁਲਾ ਕੇ ਮੈਦਾ ਦਿੱਤਾ ਹੈ।
ਬਹੁ ਪੂਪ ਪੂਰ ਕਾ ਤਬ ਪਕਾਏ।
ਕਹਿੰਦੇ ਕੋਈ ਪੂੜੇ ਬਣਾ ਰਿਹਾ ਤੇ ਕੋਈ ਪੂੜੀਆਂ ਬਣਾ ਰਿਹਾ ਹੈ,
ਸੁਭ ਥਾਨ ਬਿਖੇ ਅੰਬਰ ਲਾਏ।
ਔਰ ਉਹ ਪੂੜੀਆਂ ਦੇ ਪੂੜਿਆਂ ਦੇ ਅੰਬਾਰ ਥਾਂ ਥਾਂ ਤੇ ਲਾਏ ਜਾ ਰਹੇ ਨੇ।
ਅੰਬਾਰ ਲਾਏ। ਬਹੁ ਦਿਹੀ ਕਰਾਹੇ ਦੀਏ ਚੜਾਏ।
ਵੱਡੇ ਵੱਡੇ ਕੜਾਹੇ ਚੜਾ ਦਿੱਤੇ ਨੇ ਚੁੱਲ੍ਹਿਆਂ ਤੇ।
ਕਰ ਤਿਆਰ ਤਿਹਾਵਲ ਧਰਤ ਜਾਏ।
ਕੜਾਹ ਪ੍ਰਸ਼ਾਦ ਬਹੁਤ ਬਣਾ ਬਣਾ ਕੇ ਰੱਖਿਆ ਜਾ ਰਿਹਾ ਹੈ, ਸੰਗਤਾਂ ਨੂੰ ਛਕਾਣਾ ਹੈ ਸਵੇਰੇ।
ਬਹੁ ਬਰੇ ਕਚੋਰੀ ਤਿਆਰ ਕੀਨ।
ਬੜੇ ਦੁੱਧ ਦੇ, ਦਹੀਂ ਦੇ ਵੜੇ, ਮਾਂਹ ਦੇ ਵੜੇ, ਕਚੌਰੀਆਂ, ਏਦਾਂ ਰਾਇਤੇ, ਭਾਂਤ ਭਾਂਤ ਦੇ ਸਵਾਦਿਸ਼ਟ ਭੋਜਨ ਤਿਆਰ ਕੀਤੇ ਜਾ ਰਹੇ ਨੇ।
ਗਨ ਲਗੇ ਠਾਨ ਤੂਰਨ ਪ੍ਰਬੀਨ।
ਔਰ ਬੜੇ ਸਿਆਣੇ ਹਲਵਾਈ ਲੱਗੇ ਨੇ, ਜਿਨ੍ਹਾਂ ਦੇ ਹੱਥ ਵਿੱਚ ਬੜੀ ਸਫਾਈ ਹੈ ਔਰ ਬੜੀ ਸੁਚਮ ਨਾਲ, ਬੜੀ ਪਵਿੱਤਰਤਾ ਨਾਲ ਵਧੀਆ ਲੰਗਰ ਤਿਆਰ ਕਰਦੇ ਹਨ।
ਭਾ ਪਾਕ ਸਿੱਧ ਬਿਧ ਬਿਬਿਧ ਕੇਰ।
ਕਹਿੰਦੇ ਅਨੇਕਾਂ ਪ੍ਰਕਾਰ ਦੀ ਰਸੋਈ ਪਾਕ ਪਵਿੱਤਰ ਸ਼ੁੱਧ ਬਣਾਈ ਹੈ
ਗਨ ਪੂਪ ਪੂਰ ਕਾ ਲਗਤ ਢੇਰ।
ਔਰ ਪੂੜੀਆਂ ਦੇ ਪੂੜਿਆਂ ਦੇ ਢੇਰ ਲੱਗਦੇ ਜਾ ਰਹੇ ਨੇ।
ਜੇ ਜਹ ਮਹੰਤ ਸੁਭ ਭੇਖ ਸੰਤ।
ਜਿੱਥੇ ਬੜੇ ਬੜੇ ਵੱਖਰੇ ਵੱਖਰੇ ਵੇਸਾਂ ਦੇ ਸਾਧੂ ਸੰਤ ਮਹਾਤਮਾ, ਕੋਈ ਸੰਨਿਆਸੀ, ਕੋਈ ਬੈਰਾਗੀ, ਕੋਈ ਜੋਗੀ, ਕੋਈ ਜੰਗਮ, ਹਿੰਦੂ ਮੁਸਲਮਾਨ, ਸਭ ਧਰਮਾਂ ਦੇ ਲੋਕਾਂ ਨੇ ਆਉਣਾ ਹੈ।
ਤਹ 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 ਹਕਾਰ ਲਿਆਵਤ ਕਰੰਤ।
ਜਿੱਥੇ ਜਿੱਥੇ ਸਾਧੂ ਸੰਤ ਮਹਾਤਮਾ ਰਹਿੰਦੇ ਨੇ, ਉਹਨਾਂ ਨੂੰ ਸੁਨੇਹਾ ਦੇ ਕੇ ਬੁਲਾ ਕੇ ਲਿਆਂਦਾ ਹੈ ਗੁਰੂ ਸਾਹਿਬ ਜੀ ਦੇ ਭੋਗ ਨਿਮਿਤ।
ਆਵਤ ਸਮੂਹ ਜਿਤ ਕਿਤ ਜਮਾਤ।
ਕਹਿੰਦੇ ਜਮਾਤਾਂ ਦੀਆਂ ਜਮਾਤਾਂ ਸਾਧੂਆਂ ਦੀਆਂ ਤੁਰੀਆਂ ਆਉਂਦੀਆਂ ਨੇ, ਸੰਨਿਆਸੀ, ਬੈਰਾਗੀ, ਜੋਗੀ, ਜੰਗਮ, ਸਭ ਸੰਪਰਦਾਵਾਂ ਦੇ ਮਹਾਤਮਾ ਗੁਰੂ ਸਾਹਿਬ ਜੀ ਦੇ ਭੋਗ ਤੇ ਹਾਜ਼ਰੀ ਭਰਨ ਲਈ ਆ ਰਹੇ ਨੇ।
ਬਹੁ ਬਿਪਰ ਆਏ ਅਰ ਅਪਰ ਜਾਤ।
ਔਰ ਬ੍ਰਾਹਮਣਾਂ ਦੇ ਵੀ ਟੋਲਿਆਂ ਦੇ ਟੋਲੇ ਆ ਰਹੇ ਨੇ, ਹੋਰ ਜਾਤਾਂ ਦੇ ਲੋਕ, ਗਰੀਬ ਅਮੀਰ ਸਭ ਸਿੱਖ ਆ ਰਹੇ ਨੇ।
ਸਭ ਜਥਾ ਜੋਗ ਸਨਮਾਨ ਸਾਥ।
ਸਾਰਿਆਂ ਦਾ ਸਨਮਾਨ ਕਰ ਰਹੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ। ਉਹਨਾਂ ਦੇ ਥਾਪੇ ਹੋਏ ਮਸੰਦ ਸਾਰਿਆਂ ਨੂੰ ਬੜੀ ਇੱਜ਼ਤ ਦੇ ਨਾਲ ਪ੍ਰਸ਼ਾਦਾ ਪਾਣੀ ਦਿੰਦੇ ਹਨ।
ਚੜ ਊਚ ਮਹਿਲ ਪਰ ਪਿਖਤ ਨਾਥ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚੇ ਮਹਿਲ ਦੇ ਉੱਤੇ ਚੜ੍ਹ ਕੇ ਉੱਚੀ ਥਾਂ ਤੇ ਖੜ੍ਹ ਕੇ ਆਈ ਹੋਈ ਸੰਗਤ ਨੂੰ ਦੇਖਦੇ ਹਨ।
ਸਗਰੇ ਮਸੰਦ ਪੰਗਤ ਬਨਾਏ।
ਔਰ ਸਾਰੇ ਮਸੰਦਾਂ ਨੇ ਸਿਆਣਪ ਦੇ ਨਾਲ ਪੰਗਤਾਂ ਲਵਾਈਆਂ ਹਨ।
ਜਸ ਉਚਿਤ ਪਿਖੈ ਤਸ ਥਲ ਬਿਠਾਏ।
ਜਿਸ ਤਰ੍ਹਾਂ ਦੇਖਦੇ ਨੇ ਉਹ ਯੋਗ ਯੋਗਤਾ ਦੇ ਅਨੁਸਾਰ, ਕਿਉਂਕਿ ਸੰਨਿਆਸੀਆਂ, ਬੈਰਾਗੀਆਂ, ਜੋਗੀਆਂ, ਜੰਗਮਾਂ ਵਿੱਚ, ਸਾਧੂ ਸੰਪਰਦਾਵਾਂ ਵਿੱਚ ਪੰਗਤ ਦੀ ਵੱਖਰੀ ਮਰਿਆਦਾ ਹੁੰਦੀ ਹੈ, ਉਹਦੇ ਮੁਤਾਬਕ ਉਹਨਾਂ ਨੂੰ ਬਿਠਾਇਆ ਜਾਂਦਾ ਹੈ। ਗੁਰੂ ਸਾਹਿਬ ਜੀ ਮਰਜ਼ਾਦਾ ਪੁਰਸ਼ੋਤਮ ਵੀ ਹਨ, ਸਾਰਿਆਂ ਦੇ ਧਰਮ ਦਾ ਵੀ ਸਤਿਕਾਰ ਖਿਆਲ ਰੱਖਦੇ ਹਨ। ਇਸ ਕਰਕੇ ਜੈਸੀ ਜੈਸੀ ਯੋਗਤਾ ਅਨੁਸਾਰ ਪੰਗਤ ਲਾਈ ਗਈ ਹੈ ਤੇ ਉਹਨਾਂ ਨੂੰ ਬਿਠਾਇਆ ਗਿਆ ਹੈ।
ਬਹੁ ਪਈ ਭੀਰ ਦੇ ਧਰ ਬਿਰੰਦ।
ਕਹਿੰਦੇ ਬਹੁਤ ਸੰਗਤਾਂ ਦੀ ਭੀੜ ਹੈ, ਛਕਣ ਛਕਾਉਣ ਵਾਲੇ ਹਜ਼ਾਰਾਂ ਹੀ ਹਨ।
ਕਹਿ ਕਹਿ ਟਿਕਾਏ ਪੰਕਤ ਬਿਲੰਦ।
ਬੈਠੋ ਜੀ, ਆਓ ਜੀ ਕਹਿ ਕੇ ਸਤਿਕਾਰ ਨਾਲ ਬਿਠਾਉਂਦੇ ਹਨ।
ਗਨ ਲਗੇ ਪਰੋਸਣ ਕੋ ਆਹਾਰ।
ਕਹਿੰਦੇ ਬਹੁਤ ਸਾਰੇ ਆਹਾਰ ਪਰੋਸਣ ਵਾਲੇ ਰਸੋਈਏ ਵਰਤਾਵੇ ਲੱਗੇ ਹੋਏ ਹਨ।
ਤ੍ਰਿਪਤਹਿ ਸੋ ਜਿਤਕ ਇਕ ਬਾਰ ਡਾਰ।
ਕਹਿੰਦੇ ਇੱਕੋ ਵਾਰੀ ਇੰਨਾ ਕੁਝ ਪਾ ਦਿੰਦੇ ਆ ਵੀ ਜਿਹਦੇ ਨਾਲ ਬੰਦਾ ਰੱਜ ਕੇ ਖਾ ਲਵੇ।
ਤੂਰਨ ਕਰੰਤ ਸਭ ਅਗਰ ਦੀਨ।
ਔਰ ਦੌੜ ਦੌੜ ਕੇ ਪਦਾਰਥ ਵਰਤਾਉਂਦੇ ਨੇ, ਜਿੱਥੇ ਵੀ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਦਾਲ ਦੀ, ਸਬਜ਼ੀ ਦੀ, ਪੂੜੀਆਂ ਦੀ, ਰਾਇਤੇ ਦੀ, ਫਲ ਫਰੂਟ ਦੀ, ਜੋ ਵੀ ਵਰਤਾਰਾ ਵਰਤ ਰਿਹਾ ਹੈ ਉਹ ਬੜੀ ਫੁਰਤੀ ਨਾਲ, ਸੁਘੜਤਾ ਨਾਲ ਵਰਤਾਉਂਦੇ ਹਨ।
ਪੁਨ ਲਗੇ ਅਚਨ ਸਭ ਸਵਾਦ ਲੀਨ।
ਜਦੋਂ ਸਾਰਿਆਂ ਦੀ ਥਾਲੀਆਂ ਵਿੱਚ ਪਰੋਸਿਆ ਗਿਆ, ਸਾਰੇ ਸਵਾਦਿਸ਼ਟ ਭੋਜਨ ਛਕਣ ਲੱਗੇ ਹਨ
ਬਹੁ ਕਰਤ ਸਰਾਹਨ ਬਾਰ ਬਾਰ।
ਔਰ ਬਾਰ-ਬਾਰ ਸਰਾਹਨਾ ਕਰਦੇ ਹਨ।
ਮੁਖ ਕਹਿਤ ਕਿਉ ਨਾ ਹੋਏ ਅਸ ਆਹਾਰ।
ਆ ਸਾਰੇ ਕਹਿੰਦੇ ਨੇ, ਕਹਿੰਦੇ ਇੰਨਾ ਸਵਾਦ ਖਾਣਾ ਕਦੀ ਨਹੀਂ ਖਾਧਾ, ਹੋਵੇ ਵੀ ਕਿਉਂ, ਇਹੋ ਜਿਹੇ ਸਤਿਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਵਰਗਾ ਗੁਰੂ ਕਿੱਥੇ ਲੱਭਦਾ ਹੈ।
ਗੁਰਦੇਵ ਹੇਤ ਗੁਰਨੰਦ ਕੀਨ।
ਗੁਰਦੇਵ ਮਹਾਰਾਜ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਯੱਗ ਕੀਤਾ ਹੈ।
ਜੋ ਆਪ ਕਰਨ ਕਾਰਨ ਪ੍ਰਬੀਨ।
ਜੋ ਆਪ ਗੁਰੂ ਮਹਾਰਾਜ ਨੌਵੇਂ ਪਾਤਸ਼ਾਹ ਕਰਨ ਕਾਰਨ ਪ੍ਰਵੀਨ ਸਨ।
ਕਿਨ ਪੰਚਾਮ੍ਰਿਤ ਵਰਤਾਏ ਦੀਨ।
ਕਿਸੇ ਨੇ ਕੜਾਹ ਪ੍ਰਸ਼ਾਦ ਵਰਤਾਇਆ ਹੈ,
ਕਿਨ ਭੂਪ ਪੂਰ ਕਾ ਦੀਨ ਕੀਨ।
ਕਿਸੇ ਨੇ ਪੂੜੀਆਂ ਤੇ ਪੂੜੇ ਵਰਤਾਏ ਹਨ।
ਦਦ ਬਰੇ ਸਜੀਰਕ ਦੇਤ ਧਾਏ।
ਜੀਰਾ ਪਾ ਕੇ ਬੜੇ ਸੋਹਣੇ ਦਹੀਂ ਦੇ ਵਿੱਚ ਵੜੇ ਪਾ ਕੇ ਵਰਤਾਏ ਹਨ।
ਬਿਨ ਚਾਹੇ ਦੇਖਤ ਅਦਕ ਪਾਏ।
ਕਹਿੰਦੇ
ਬਿਨ ਜਾਚੇ ਦੇਖਤ ਅਦਕ ਪਾਏ।
ਕਹਿੰਦੇ ਬਿਨਾਂ ਮੰਗਿਆ ਹੀ ਵੇਖ ਲੈਂਦੇ ਆ ਵੀ ਕਿੰਨਾ ਕਿਸ ਨੂੰ ਲੋੜ ਹੈ। ਸਿਆਣੇ ਜਿਹੜੇ ਵਰਤਾਵੇ ਹਨ ਉਸ ਨੂੰ ਵੱਧ ਪਾਉਂਦੇ ਹਨ ਤਾਂ ਕਿ ਅਗਲਾ ਭੁੱਖਾ ਨਾ ਰਵੇ।
ਹੋਏ ਤ੍ਰਿਪਤ ਖਾਏ ਸਵਾਦਿਤ ਬਿਸਾਲ।
ਰੱਜ ਕੇ ਛਕਦੇ ਨੇ, ਤ੍ਰਿਪਤ ਹੁੰਦੇ ਨੇ, ਬੜਾ ਸਵਾਦਿਸ਼ਟ ਭੋਜਨ ਬਣਿਆ ਹੈ।
ਕਹੈ ਲਿਹੋ ਲਿਹੋ ਫਿਰਤੇ ਉਤਾਲ।
ਲਓ ਜੀ, ਲਓ ਜੀ, ਛਕੋ ਜੀ, ਏਦਾਂ ਦੌੜੇ ਫਿਰਦੇ ਨੇ ਵਰਤਾਵੇ।
ਬਹੁ ਮਧੁਰ ਤੁਰਸ ਅਰ ਤਿਕਤ ਜੋਏ।
ਮਿੱਠਾ ਤੁਰਸ਼ ਤੇ ਕੌੜਾ।
ਸਭ ਸਨੇ ਸਨੇ ਅਚਵੰਤ ਸੋਏ।
ਭਾਂਤ ਭਾਂਤ ਦੇ ਖੱਟ ਰਸਾਂ ਦੇ ਬਣੇ ਖਾਣੇ ਨੇ ਜਿਹੜੇ ਸਨੇ ਸਨੇ ਸਾਰੇ ਛਕ ਰਹੇ ਨੇ।
ਇਕ ਬਿਮਲ ਬਾਰ ਦੇ ਬਾਰ ਬਾਰ।
ਇੱਕ ਜਲ ਵਰਤਾਉਣ ਵਾਲੇ ਹਨ, ਪਾਣੀ ਦੇ ਜੱਗ ਭਰ ਭਰ ਕੇ ਸਾਰਿਆਂ ਨੂੰ ਨਿਰਮਲ ਪਾਣੀ, ਨਿਰਮਲ ਸਾਫ ਸੁਥਰਾ ਜਲ ਛਕਾਉਂਦੇ ਹਨ
ਚਿਤ ਮੁਦਤ ਤ੍ਰਿਪਤ ਸੁਆਦਤ ਆਹਾਰ।
ਔਰ ਪ੍ਰਸੰਨ ਹਨ। ਖੁਸ਼ੀ ਦੇ ਨਾਲ ਲੰਗਰ ਵਰਤਾਇਆ ਜਾ ਰਿਹਾ ਤੇ ਖੁਸ਼ੀ ਦੇ ਨਾਲ ਹੀ ਖਾਇਆ ਜਾ ਰਿਹਾ ਹੈ।
ਪੁਨ ਪਾਨ ਪਾਨ ਕਰ ਪਾਨ ਧੋਏ।
ਸਾਰਿਆਂ ਨੇ ਜਲ ਪਾਣੀ ਛਕਿਆ ਹੈ ਤੇ ਫਿਰ ਹੱਥ ਧੋਏ ਹਨ।
ਗੁਰ ਧੰਨ ਧੰਨ ਇਹ ਸ਼ਬਦ ਹੋਏ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਇਹ ਸ਼ਬਦ ਸਾਰਿਆਂ ਦੇ ਮੂੰਹ ਤੋਂ ਨਿਕਲਦਾ ਹੈ।
ਸਭ ਮਾਤ ਸਹਿਤ ਸਤਿਗੁਰ ਸੁਜਾਨ।
ਤਾਂ ਮਹਾਰਾਜ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀਆਂ ਮਾਤਾਵਾਂ ਦੇ ਨਾਲ
ਬਹੁ ਦਰਬ ਮਸੰਦਨ ਦੀਨ ਪਾਨ।
ਮਸੰਦਾਂ ਨੂੰ ਬਹੁਤ ਮਾਇਆ ਦਿੱਤੀ, ਉਹਨਾਂ ਦਾ ਸਨਮਾਨ ਕੀਤਾ, ਸਤਿਕਾਰ ਕੀਤਾ। ਜਿਹੜੇ ਆਏ ਸਨ ਦੂਰੋਂ ਨੇੜੇ, ਉਹਨਾਂ ਨੂੰ ਸਰੋਪੇ ਦਿੱਤੇ ਹਨ।
ਦੇਹੁ ਸਭਨ ਜਾਏ ਨਹਿ ਰੋਰ ਹੋਏ।
ਮਸੰਦਾਂ ਨੂੰ ਇਹ ਕਿਹਾ ਹੈ ਵੀ ਜਾ ਕੇ ਜਿੰਨੇ ਵੀ ਸਾਧੂ ਸੰਤ ਮਹਾਤਮਾ ਸੰਨਿਆਸੀ ਬੈਰਾਗੀ ਜੋਗੀ ਜੰਗਮ ਆਏ ਨੇ, ਸਾਰਿਆਂ ਨੂੰ ਦਾਨ ਦਕਸ਼ਨਾ ਦਿਓ ਤਾਂ ਕਿ ਰੌਲਾ ਨਾ ਪਵੇ।
ਬਿਧ ਸਾਥ ਲਿਹੋ ਨਹਿ ਛੂਛ ਕੋਏ।
ਔਰ ਵਿਧੀ ਪੂਰਵਕ ਸਾਰਿਆਂ ਦਾ ਮਾਨ ਸਨਮਾਨ ਕਰੋ, ਕੋਈ ਖਾਲੀ ਵੀ ਨਾ ਜਾਵੇ ਤੇ ਕੋਈ ਰੌਲਾ ਵੀ ਨਾ ਪਾਵੇ ਮੈਨੂੰ ਘੱਟ ਮਿਲਿਆ ਹੈ। ਸਾਰਿਆਂ ਦਾ ਯਥਾਯੋਗ ਸਨਮਾਨ ਕਰਕੇ ਦਾਨ ਦਕਸ਼ਨਾ ਦੇ ਕੇ ਤੋਰੋ।
ਲੈ ਗਨ ਮਸੰਦ ਸਭ ਹੂਨ ਦੀਨ।
ਸੋ ਮਸੰਦਾਂ ਨੇ ਸਾਧ ਸੰਗਤ ਜੀ ਇਹ ਗੁਰੂ ਮਹਾਰਾਜ ਸਾਹਿਬ ਦਾ ਹੁਕਮ ਪਾ ਕੇ ਸਾਰੀ ਮਾਇਆ ਹੱਥ ਵਿੱਚ ਲੈ ਲਈ ਹੈ ਤੇ ਜਾ ਕੇ ਲੰਗਰ ਤੋਂ ਉਪਰੰਤ ਸਭ ਨੂੰ ਵਰਤਾਨ ਲੱਗ ਪਏ ਹਨ।
ਦਿਜ ਸੰਤ ਮਹੰਤਨ ਅਧਿਕ ਚੀਨ।
ਸੰਤਾਂ ਮਹੰਤਾਂ ਨੇ ਬੜੇ ਸਤਿਕਾਰ ਦੇ ਨਾਲ ਮਾਇਆ ਦਿੱਤੀ ਹੈ।
ਹਰਖੇ ਸੰਭੂ ਬਹੁ ਕਰ ਸਰਾਹੇ।
ਕਹਿੰਦੇ ਸਾਰੇ ਖੁਸ਼ ਹੋਏ ਨੇ ਤੇ ਸਰਾਹਨਾ ਕਰਦੇ, ਵਡਿਆਈ ਕਰਦੇ ਜਾ ਰਹੇ ਨੇ।
ਜਸ ਲਿਖਿਓ ਪ੍ਰਥਮ ਗੁਰ ਜਗੈ ਮਾਹੇ।
ਜਿਵੇਂ ਗੁਰੂ ਸਾਹਿਬ ਜੀ ਨੇ ਪਹਿਲਾਂ ਲਿਖਿਆ ਸੀ ਉਸੇ ਤਰ੍ਹਾਂ ਹੀ ਕੀਤਾ ਗਿਆ ਹੈ।
ਗੁਰ ਸਕਲ ਕਲਾ ਪੂਰਨ ਬਿਲੰਦ।
ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਪੂਰਨ ਕਲਾ ਦੇ ਮਾਲਕ ਹਨ।
ਸ਼੍ਰੀ ਹਰਿ ਗੋਬਿੰਦ ਕੇ ਹੋਏ ਮਨਿੰਦ।
ਗੁਰੂ ਹਰਗੋਬਿੰਦ ਸਾਹਿਬ ਵਰਗੇ ਹੀ ਹੋਣਗੇ। ਸਾਰੀ ਸੰਗਤ ਇਹ ਕਹਿ ਰਹੀ ਹੈ ਵੀ ਜਿਵੇਂ ਇਹਨਾਂ ਦੇ ਦਾਦਾ ਜੀ ਸਨ ਮਹਾਬਲੀ, ਉਦਾਂ ਦੀ ਇਹਨਾਂ ਦੀ ਡੀਲ ਡੋਲ, ਉਦਾਂ ਦਾ ਇਹਨਾਂ ਦਾ ਵਿਚਾਰ, ਉਦਾਂ ਦੇ ਖਿਆਲ ਲੱਗਦੇ ਹਨ, ਉਸੇ ਤਰ੍ਹਾਂ ਦੇ ਹੀ ਹੋਣਗੇ ਸੂਰਬੀਰ ਬਹਾਦਰ ਯੋਧੇ।
ਉਤਸਾਹ ਬੁੱਧ ਤੈਸੋ ਸੁਹਾਏ।
ਇਹਨਾਂ ਦੇ ਚਿਹਰੇ ਤੇ ਉਤਸ਼ਾਹ ਵੀ ਉਦਾਂ ਦਾ ਹੈ, ਇਹਨਾਂ ਦੀ ਬੁੱਧੀ, ਇਹਨਾਂ ਦੀ ਸੋਭਾ, ਚਮਕ ਦਮਕ ਇਦਾਂ ਦੀ ਲੱਗਦੀ ਹੈ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਮਾਂ ਵੇਖਿਆ ਸੀ।
ਉਰ ਅਤ ਉਦਾਰ ਜਾਣੇ ਸੁਜਾਏ।
ਔਰ ਹਿਰਦੇ ਕਰਕੇ ਵੀ ਉਦਾਰ ਆਤਮਾ ਹਨ, ਖੁੱਲੇ ਦਿਲ ਵਾਲੇ ਹਨ।
ਜਨ ਬ੍ਰਿੰਦ ਬਿਲੰਦੈ ਕਰ ਨਿਹਾਲ।
ਬਹੁਤ ਲੋਕਾਂ ਨੂੰ ਨਿਹਾਲ ਕਰਨਗੇ
ਬਖਸ਼ੈ ਆਨੰਦ ਹੋਇ ਕਰ ਕਿਰਪਾਲ।
ਔਰ ਸਾਰਿਆਂ ਤੇ ਕਿਰਪਾ ਕਰਨਗੇ, ਸਭ ਨੂੰ ਆਨੰਦ ਖੁਸ਼ੀਆਂ ਦੇਣਗੇ।
ਸੁਨ ਦੁਤੀ ਕਹੈ ਅਚਰਜ ਸੁਨਾਏ।
ਦੂਜਾ ਸੁਣ ਕੇ ਕਹਿੰਦਾ ਹੈ,
ਇਨ ਪਿਤਾ ਪਿਤਾਮਾ ਕੈਸ ਆਹੇ।
ਕਹਿੰਦੇ ਇਹਦੇ ਵਿੱਚ ਕਾਹਦੀ ਅਚਰਜ ਬਾਤ ਹੈ, ਜਿਹੋ ਜਿਹੇ ਪਿਓ ਦਾਦੇ ਹੁੰਦੇ ਨੇ ਉਦਾਂ ਦੇ ਹੀ ਬੱਚੇ ਹੁੰਦੇ ਨੇ। ਜੈਸੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਂਬਲੀ ਹੋਏ ਨੇ, ਉਸੇ ਤਰ੍ਹਾਂ ਇਹਨਾਂ ਦਾ ਪੋਤਾ ਹੋਵੇਗਾ।
ਸ਼੍ਰੀ ਅਰਜਨ ਗੁ ਅਰ ਗੁਰੂ ਰਾਮਦਾਸ।
ਸ੍ਰੀ ਗੁਰੂ ਅਰਜਨ ਦੇਵ ਜੀ ਤੇ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੁੱਲ ਹੈ।
ਨਿਜ ਦਾਸ ਅਨੇਕਨ ਕਰ ਖਲਾਸ।
ਅਨੇਕਾਂ ਦਾਸਾਂ ਨੂੰ ਜਿਨ੍ਹਾਂ ਨੇ ਮੁਕਤੀ ਦਿੱਤੀ ਹੈ, ਭਵ ਸਾਗਰ ਤੋਂ ਬੇੜੇ ਪਾਰ ਲਾਏ ਹਨ।
ਅਸ ਬੰਸ ਬਿਖੈ ਜਿਨ ਜਨਮ ਆਹੇ।
ਇਹੋ ਜਿਹੀ ਕੁੱਲ ਵਿੱਚ ਜਿਨ੍ਹਾਂ ਦਾ ਜਨਮ ਹੋਇਆ ਹੈ,
ਬੜ ਭਾਗ ਜਿਨਹੂ ਸੇ ਰਹੈ ਪਾਏ।
ਜਿਨ੍ਹਾਂ ਦੇ ਵੱਡੇ ਭਾਗ ਹੋਣਗੇ ਉਹ ਇਹਨਾਂ ਦੀ ਸੇਵਾ ਕਰਨਗੇ।
ਇਤਿਆਦ ਕੀਰਤੀ ਕਹਿਤ ਸਰਬ।
ਇਸ ਤਰ੍ਹਾਂ ਸਾਰੇ ਲੋਕ ਗੁਰੂ ਮਹਾਰਾਜ ਦਸਮ ਪਾਤਸ਼ਾਹ ਦਾ ਜਸ ਗਾਉਂਦੇ ਨੇ।
ਭੇ ਤ੍ਰਿਪਤ ਦਛਨਾ ਦੀਨ ਦਰਬ।
ਮਹਾਰਾਜ ਨੇ ਸਾਰਿਆਂ ਨੂੰ ਦਾਨ ਦਕਸ਼ਨਾ ਦਿੱਤੀ ਹੈ, ਉਹ ਰੱਜ ਗਏ ਹਨ, ਪ੍ਰਸੰਨ ਹੋ ਗਏ ਹਨ। ਰੀਝ ਕੇ ਦਾਨ ਦਿਓ ਜਿਨ ਕੋ, ਫਿਰ ਤਿਨ ਮੰਗਨ ਕੋ ਨਾ ਕਹੂੰ ਮਨ ਕੀਨੋ। ਜਿਨ੍ਹਾਂ ਨੂੰ ਮਹਾਰਾਜ ਰੀਝ ਕੇ ਦਾਨ ਦੇ ਦਿੰਦੇ ਨੇ, ਫਿਰ ਉਹਨਾਂ ਨੂੰ ਮੰਗਣ ਦੀ ਗੁੰਜਾਇਸ਼ ਨਹੀਂ ਰਹਿੰਦੀ। ਇਸ ਤਰ੍ਹਾਂ ਨਿਹਾਲ ਕਰ ਦਿੱਤਾ ਹੈ।
ਬਹੁ ਦੇਤ ਅਸਿੱਖਾਂ ਆਨੰਦ ਪਾਏ।
ਕਹਿੰਦੇ ਅਸੀਸਾਂ ਦਿੰਦੇ ਬੜੇ ਪ੍ਰਸੰਨ ਹੋ ਕੇ ਮਹਾਰਾਜ ਚੜ੍ਹਦੀ ਕਲਾ ਵਿੱਚ ਰਹਿਣ, ਵੱਡੀਆਂ ਉਮਰਾਂ ਵਾਲੇ ਹੋਣ। ਸਾਰੇ ਸਾਧੂ ਸੰਤ ਮਹਾਤਮਾ ਏਦਾਂ ਅਸ਼ੀਰਵਾਦ ਦੇ ਕੇ ਗਏ ਹਨ।
ਗੁਰਪੁੱਤਰ ਆਰ ਬਲ ਬੜ ਵਧਾਏ।
ਗੁਰੂ ਦੇ ਪੁੱਤਰ ਦੀ ਵੱਡੀ ਉਮਰ ਹੋਵੇ।
ਜਬ ਲਗੇ ਜਗਤ ਮਹਿ ਜਮਨ ਗੰਗ।
ਹਾਂ, ਜਿੰਨਾ ਚਿਰ ਦੁਨੀਆ ਤੇ ਗੰਗਾ ਜਮਨਾ ਵਗਦੀਆਂ ਨੇ,
ਤਬ ਲਗੈ ਜੀਵ ਹੋ ਹੋਏ ਹਰਖ ਸੰਗ।
ਓਨਾ ਚਿਰ ਜਿਉਂਦੇ ਰਹੋ ਗੁਰੂ ਗੋਬਿੰਦ ਸਿੰਘ ਜੀ, ਤੁਹਾਡਾ ਨਾਮ ਰਵੇ ਦੁਨੀਆ ਤੇ।
ਇਮ ਭਇਓ ਜਗ ਨਰ ਭੀਰ ਬਰਿੰਦ।
ਇਸ ਤਰ੍ਹਾਂ ਬੜਾ ਭਾਰੀ ਜੱਗ ਹੋਇਆ ਤੇ ਬੜੀ ਭਾਰੀ ਸੰਗਤਾਂ ਦੀ ਭੀੜ ਹੋਈ।
ਪੁਰ ਆਨੰਦ ਬਿਖੈ ਹੋਇ ਅਤ ਆਨੰਦ।
ਸ੍ਰੀ ਅਨੰਦਪੁਰ ਸਾਹਿਬ 'ਚ ਬੜਾ ਹੀ ਆਨੰਦ ਸੀ, ਬੜੀ ਖੁਸ਼ੀ ਸੀ
ਸਿੱਖ ਸੰਗਤ ਸਭ ਤ੍ਰਿਪਤੇ ਬਿਲੰਦ।
ਔਰ ਸਾਰੀ ਸੰਗਤ ਪ੍ਰਸੰਨ ਹੋ ਕੇ ਲੰਗਰ ਛਕ ਕੇ ਗਈ ਹੈ।
ਪੁਨ ਅਚਿਓ ਆਹਾਰ ਜੇਤਕ ਮਸੰਦ।
ਜਿੰਨੇ ਮਸੰਦ ਆਏ ਸੀ ਸਭ ਨੇ ਲੰਗਰ ਛਕਿਆ ਹੈ।
ਨਰ ਅਨਕ ਦੇਸ਼ ਕੇ ਆਏ ਆਏ।
ਦੇਸ਼ਾਂ ਪ੍ਰਦੇਸ਼ਾਂ ਤੋਂ ਜਿਹੜੇ ਲੋਕ ਆਏ ਸਨ,
ਕਰ ਦੀਏ ਸਿਵਰ ਚਿਤ ਚਾਏ ਚਾਏ।
ਸਾਰਿਆਂ ਨੇ ਬੜੇ ਚਾਅ ਦੇ ਨਾਲ ਡੇਰੇ ਪਾਏ ਸਨ, ਤੰਬੂ ਲਾਏ ਸਨ ਆਪੋ ਆਪਣੇ।
ਸੋ ਦਿਵਸ ਬਿਤਿਓ ਪੁਨ ਬੀਤ ਰਾਤ।
ਉਹ ਦਿਨ ਬੀਤ ਗਿਆ ਤੇ ਰਾਤ ਵੀ ਬੀਤ ਗਈ।
ਸਭ ਗੁਰੂ ਸ਼ਬਦ ਕੋ ਗਾਏ ਪ੍ਰਾਤ।
ਅਗਲੇ ਦਿਨ ਸਵੇਰੇ ਵੀ ਕੀਰਤਨ ਸ਼ੁਰੂ ਹੋ ਗਿਆ।
ਬੜ ਭਇਓ ਕੁਲਾਹਲ ਮੁਦਤ ਚੀਤ।
ਬੜਾ ਭਾਰੀ ਕੋਲਾਹਲ ਹੋਇਆ, ਬੜੇ ਪ੍ਰਸੰਨ ਹੋ ਕੇ ਲੋਕ ਆਏ ਨੇ,
ਨਰ ਮਿਲਹਿ ਪਰਸਪਰ ਧਾਰ ਪ੍ਰੀਤ।
ਆਪਸ 'ਚ ਬੜੇ ਪਿਆਰ ਨਾਲ ਮਿਲੇ ਹਨ।
ਸੁਭ ਮਾਸ ਫਾਲਗੁਣ ਪ੍ਰਥਮ ਪਖਿਆ।
ਆ ਫੱਗਣ ਦੇ ਮਹੀਨੇ ਦਾ ਪਹਿਲਾ ਪੱਖ ਆ ਗਿਆ।
ਦਿਨ ਪੰਚਮੀ ਸੁਗਨ ਲਗਨ ਮੁਖਿਆ।
ਪੰਚਮੀ ਵਾਲਾ ਦਿਨ ਸੀਗਾ।
ਦਸਤਾਰ ਬਾਂਧ ਬੇਹੇਤ ਸੋਧ।
ਉਹ ਦਿਨ ਮਹਾਰਾਜ ਦੀ ਦਸਤਾਰਬੰਦੀ ਲਈ ਠਹਿਰਾਇਆ ਗਿਆ।
ਠਹਿਰਾਏ ਠੀਕ ਜਿਨ ਅਧਿਕ ਬੋਧ।
ਜਿਹੜੇ ਸਿਆਣੇ ਲੋਕ ਸਨ, ਉਹਨਾਂ ਨੇ ਫੈਸਲਾ ਲਿਆ।
ਜਹ ਕਹੇ ਸੁਨਾਏ ਪ੍ਰਥਮੈ ਪਠਾਏ।
ਪਹਿਲਾਂ ਹੀ ਖਬਰਾਂ ਭੇਜ ਦਿੱਤੀਆਂ ਗਈਆਂ।
ਸੁਧ ਭਈ ਜਿਨਹੁ ਕਰ ਬੇਗ ਆਏ।
ਜਿਹਨਾਂ ਨੂੰ ਖਬਰ ਹੋਈ ਹੈ, ਛੇਤੀ ਨਾਲ ਦਸਤਾਰਬੰਦੀ ਤੇ ਵੀ ਆਏ ਹਨ।
ਲਵਪੁਰੀ ਸੁਧਾਸਰ ਆਦ ਮੇਲ।
ਲਾਹੌਰ, ਅੰਮ੍ਰਿਤਸਰ, ਗੋਇੰਦਵਾਲ ਆਦਿਕ ਸ਼ਹਿਰਾਂ ਤੋਂ ਸੰਗਤ ਨੂੰ ਬੁਲਾਇਆ ਹੈ।
ਸਿੱਖ ਸੰਗਤ ਸੁਨ ਸਭ ਚਲੈ ਗੈਲ।
ਸਾਰੀ ਸੰਗਤ ਸੁਣ ਸੁਣ ਕੇ ਨਾਲ ਚੱਲ ਪੈਂਦੀ ਹੈ।
ਸ਼੍ਰੀ ਨਾਨਕ ਅੰਗਦ ਅਮਰ ਪਾਸ।
ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਦੇ ਕੋਲ
ਮੰਜੀ ਸਥਿਰਨ ਪਦ ਜਿਨ ਅਵਾਸ।
ਜਿਹੜੇ ਸਿੱਖ ਮੰਜੀਆਂ ਤੇ ਬੈਠੇ ਪੁਰਾਤਨ ਚਲੇ ਆਉਂਦੇ ਗੁਰੂ ਘਰ ਦੇ ਮਸੰਦ,
ਨੌ ਗੁਰਨ ਵਡਾਈ ਬਖਸ਼ ਜਾਹੇ।
ਨੌ ਗੁਰੂਆਂ ਨੇ ਜਿਨ੍ਹਾਂ ਨੂੰ ਵਡਿਆਈਆਂ ਦਿੱਤੀਆਂ ਨੇ,
ਸਭ ਚਲੇ ਆਏ ਪੁਰ ਆਨੰਦ ਮਾਹੇ।
ਉਹ ਆ ਰਹੇ ਨੇ ਗੁਰੂ ਸਾਹਿਬ ਦੇ ਕੋਲ ਸ੍ਰੀ ਅਨੰਦਪੁਰ ਸਾਹਿਬ ਵਿੱਚ।
ਸਿੱਖ ਸੰਗਤਾਨ ਗਨ ਸਿਵਰ ਘਾਲ।
ਸਿੱਖ ਸੰਗਤਾਂ ਬਹੁਤ ਵੱਡਾ ਡੇਰਾ ਅਨੰਦਪੁਰ ਸਾਹਿਬ 'ਚ ਕੀਤੇ, ਥਾਂ ਥਾਂ ਤੇ ਡੇਰੇ ਲੱਗ ਗਏ ਹਨ,
ਕੀਨੇ ਮੁਕਾਮ ਜਹ ਕਹਿ ਵਿਸਾਲ।
ਥਾਂ ਥਾਂ ਤੇ ਡੇਰੇ ਕੀਤੇ ਹਨ।
ਚਹੁ ਦਿਸ਼ਾ ਨਿਕਟ ਪੁਰ ਗ੍ਰਾਮ ਬ੍ਰਿੰਦ।
ਚਾਰੇ ਪਾਸੇ ਪਿੰਡਾਂ, ਗ੍ਰਾਮਾਂ, ਸ਼ਹਿਰਾਂ ਵਿੱਚ
ਸੁਨ ਸੁਨ ਸਮੂਹ ਆਨੰਦ ਬਿਲੰਦ।
ਸੁਣ ਸੁਣ ਕੇ ਸਾਰਿਆਂ ਨੂੰ ਬੜਾ ਆਨੰਦ ਹੁੰਦਾ ਹੈ।
ਦੋਹਰਾ ਆਨ ਅਕੂਰਨ ਅਰਪਤੇ ਆਨੀ ਸਰਦਾ ਧਾਰ।
ਲਿਆ ਲਿਆ ਕੇ ਪ੍ਰੇਮ ਭੇਟਾਵਾਂ ਗੁਰੂ ਮਹਾਰਾਜ ਦਸਮ ਪਾਤਸ਼ਾਹ ਨੂੰ ਅਰਪਣ ਕਰਦੇ ਨੇ, ਜੋ ਬੜੀ ਸ਼ਰਧਾ ਨਾਲ ਆਪਣੇ ਆਪਣੇ ਇਲਾਕਿਆਂ ਤੋਂ ਲੈ ਕੇ ਆਏ ਨੇ।
ਧੰਨ ਗੁਰੂ ਜਿਨ ਹਿੰਦ ਕੀ ਰਾਖੀ ਸਿਰ ਦਸਤਾਰ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਹਿੰਦ ਧਰਮ ਦੀ ਲਾਜ ਰੱਖ ਲਈ ਹੈ, ਉਹਨਾਂ ਦੀ ਇਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ ਹੈ। ਉਹ ਕਥਾ ਆਪ ਜੀ ਦਸਤਾਰਬੰਦੀ ਦੀ ਅੱਗੇ ਸਰਵਣ ਕਰੋਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ।